ਅਸੀਂ ਬਣਾ ਕੇ ਤਿਆਰ ਕਰਾਂਗੇ ਭਰਵੀਂ ਸ਼ਿਮਲਾ ਮਿਰਚ। ਬਿਲਕੁਲ ਨਵਾਂ ਤਰੀਕਾ ਹੈ, ਇਹਦੇ ਵਿੱਚ ਆਪਾਂ ਇੱਕ ਚੀਜ਼ ਬਿਲਕੁਲ ਨਵੀਂ ਪਾਈ ਹੈ। ਇਹ ਚੀਜ਼ ਤੁਸੀਂ ਅੱਜ ਤੱਕ ਕਦੇ ਨਹੀਂ ਪਾਈ ਹੋਣੀ ਹੈ। ਜੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਭਰਵੀਂ ਸ਼ਿਮਲਾ ਮਿਰਚ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹ ਅਸੀਂ ਮਿਰਚਾਂ ਕਿਸ ਤਰ੍ਹਾਂ ਬਣਾ, ਆਓ ਬਣਾ ਕੇ ਤਿਆਰ ਕਰਦੇ ਹਾਂ ਨਵੇਂ ਫਲੇਵਰ ਦੀ ਭਰਵਾਂ ਸ਼ਿਮਲਾ ਮਿਰਚ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਸ਼ਿਮਲਾ ਮਿਰਚ, ਭਰਵੀਂ ਸ਼ਿਮਲਾ ਮਿਰਚ। ਜਿਹੜੀ ਅਸੀਂ ਭਰਵੀਂ ਸ਼ਿਮਲਾ ਮਿਰਚ ਹੈ, ਇਹ ਅੱਜ ਤੱਕ ਇਸ ਤਰੀਕੇ ਨਾਲ ਤੁਸੀਂ ਕਦੇ ਨਹੀਂ ਬਣਾਈ ਹੋਣੀ। ਵੈਸੇ ਤਾਂ ਬਹੁਤ ਬਣਾਈ ਹੋਣੀ ਹੈ ਭਰਵੀਂ ਸ਼ਿਮਲਾ ਮਿਰਚ। ਜਿਹੜੇ ਅੱਜ ਇਹਦੇ ਵਿੱਚ ਆਪਾਂ ਚੀਜ਼ਾਂ ਪਾਵਾਂਗੇ, ਇਹ ਚੀਜ਼ ਇੱਕ ਚੀਜ਼ ਤੁਸੀਂ ਇਹਦੇ ਵਿੱਚ ਕਦੇ ਨਹੀਂ ਪਾਈ ਹੋਣੀ ਹੈ, ਮੇਰੀ ਗਰੰਟੀ ਹੈ। ਇਸ ਦੇ ਲਈ ਅਸੀਂ ਸ਼ਿਮਲਾ ਮਿਰਚ ਲੈ ਲਈ ਹੈ, ਅੱਧਾ ਕਿਲੋ ਸ਼ਿਮਲਾ ਮਿਰਚ ਲਈ ਹੈ ਤੇ ਇਹਨਾਂ ਨੂੰ ਪੱਤੇ ਕਟਿੰਗ ਕਰ ਲੈਂਦੇ ਆ ਤੇ ਇਸ ਤਰ੍ਹਾਂ ਇਹਦਾ ਜਿਹੜਾ ਬੀ ਹੈਗਾ, ਵਿਚਲਾ ਪਾਰਟ ਹੈਗਾ, ਇਹ ਅਸੀਂ ਨਿਕਾਲ ਦੇਣਾ ਹੈ। ਜਿਹੜਾ ਉੱਪਰ ਦਾ ਹੈਗਾ ਉਹ ਇਸੀ ਤਰ੍ਹਾਂ ਰੱਖ ਲੈਣਾ ਹੈ। ਇਹ ਧਿਆਨ ਰੱਖਣਾ ਵਿੱਚੋਂ ਤੁਸੀਂ ਆ ਜਿਹੜੀ ਉੱਪਰ ਤੋਂ ਡੰਡੀ ਹੁੰਦੀ ਹੈ, ਇਹ ਡੰਡੀ ਨਹੀਂ ਨਿਕਾਲਣੀ ਹੈ। ਇਹਨਾਂ ਨੂੰ ਤੁਸੀਂ ਇਸੀ ਤਰ੍ਹਾਂ ਰੱਖ ਕੇ ਸਾਰੀਆਂ ਮਿਰਚਾਂ ਨੂੰ ਵਿੱਚ ਤੋਂ ਖਾਲੀ ਕਰ ਲੈਣਾ ਹੈ। ਜਿਹੜੀ ਆਪਾਂ ਸ਼ਿਮਲਾ ਮਿਰਚ ਬਣਾਉਣੀ ਹੈ, ਭਰਵੀਂ ਸ਼ਿਮਲਾ ਮਿਰਚ, ਇਹ ਕੋਈ ਕਿਸੇ ਨਾਲ ਨਹੀਂ ਬਣਾਈ ਹੈ, ਨਾ ਇਹ ਮੈਂ ਪਹਿਲਾਂ ਦੇਖੀ ਹੋਈ ਹੈ। ਇਹ ਮੇਰਾ ਸਿਰਫ ਆਪਣਾ ਐਕਸਪੀਰੀਅੰਸ ਹੈ। ਇਹ ਮੈਂ ਕਈ ਵਾਰ ਇਸ ਤਰੀਕੇ ਦੇ ਨਾਲ ਬਣਾਈ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਤੇ ਘਰ ਵਿੱਚ ਹਰ ਕੋਈ ਇਸੇ ਤਰੀਕੇ ਦੇ ਨਾਲ ਖਾਣਾ ਪਸੰਦ ਕਰਦਾ ਹੈ ਕਿ ਇਹਦਾ ਫਲੇਵਰ ਵੀ ਬਿਲਕੁਲ ਅਲੱਗ ਹੋ ਜਾਂਦਾ ਹੈ। ਤੇ ਬਣਾਉਣ ਨੂੰ ਤਾਂ ਚਲੋ ਜਿਹੜਾ ਟਾਈਮ ਲੱਗਦਾ ਲੱਗਦਾ, ਓਨਾ ਟਾਈਮ ਇਹਨੂੰ ਲੱਗੂਗਾ ਹੀ ਲੱਗੂਗਾ, ਜਿਸ ਤਰ੍ਹਾਂ ਆਪਾਂ ਕੋਈ ਵੀ ਸ਼ਿਮਲਾ ਮਿਰਚ, ਭਰਵੀਂ ਸ਼ਿਮਲਾ ਮਿਰਚ ਕਿਸੇ ਤਰੀਕੇ ਨਾਲ ਵੀ ਬਣਾਉਣੀ ਹੈ। ਮਿਰਚਾਂ ਨੂੰ ਅਸੀਂ ਸਾਰਿਆਂ ਨੂੰ ਅਸੀਂ ਵਿੱਚ ਤੋਂ ਖਾਲੀ ਕਰ ਲਿਆ ਹੈ ਤੇ ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰ ਲੈਂਦੇ ਆ ਕਿ ਇਹਦੇ ਵਿੱਚ ਅਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਣੀਆਂ ਹੈ। ਇਸ ਦੇ ਵਿੱਚ ਹੁਣ ਅਸੀਂ ਪਿਆਜ਼, ਅਦਰਕ, ਹਰੀ ਮਿਰਚ, ਲਸਣ ਤੇ ਇੱਕ ਆਲੂ ਲਿਆ ਹੈ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਚੋਪਿੰਗ ਕਰਕੇ ਪਾ ਲੈਣਾ ਹੈ। ਜਿਹੜੀ ਮੈਂ ਮਿਰਚ ਲਈ ਹੈ, ਤੁਹਾਨੂੰ ਪਤਾ ਹੀ ਹੈ, ਜਿਹੜੀ ਇਸ ਤਰ੍ਹਾਂ ਦੀ ਥੋੜ੍ਹੀ ਜਿਹੀ ਹਰੀ ਘੱਟ ਮਿਰਚ ਹੁੰਦੀ ਹੈ, ਬਹੁਤ ਹੀ ਘੱਟ ਕੌੜੀ ਹੁੰਦੀ ਹੈ। ਜਿਹੜੀ ਕਾਲੀ ਮਿਰਚ ਥੋੜ੍ਹੀ ਜਿਹੀ ਹੁੰਦੀ ਹੈ, ਤਿੱਖੀ ਮਿਰਚ ਹੁੰਦੀ ਹੈ। ਇਸ ਲਈ ਮੈਂ ਮਿਰਚ ਥੋੜ੍ਹੀ ਜਿਹੀ ਜ਼ਿਆਦਾ ਲਈ ਹੈ, ਇਹ ਬਿਲਕੁਲ ਕੌੜੀ ਨਹੀਂ ਹੈਗੀ ਹੈ। ਜੇ ਤੁਹਾਡੀ ਮਿਰਚ ਤਿੱਖੀ ਹੈ ਤਾਂ ਤੁਸੀਂ ਘੱਟ ਪਾਣੀ ਹੈ। ਜੇ ਇਹਦੇ ਵਿੱਚ ਤੁਸੀਂ ਹਰੀ ਮਿਰਚ ਥੋੜ੍ਹੀ ਜਿਹੀ ਘੱਟ ਪਾਣੀ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਵੀ ਪਾ ਸਕਦੇ ਹੋ, ਇੱਕ ਜਾਂ ਦੋ ਤੁਸੀਂ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ।
ਪਹਿਲਾਂ ਹੁਣ ਅਸੀਂ ਇਹਨਾਂ ਦੀ ਚੋਪਿੰਗ ਕਰ ਲੈਂਦੇ ਆ। ਤੁਸੀਂ ਇਹਨਾਂ ਨੂੰ ਬਿਲਕੁਲ ਐਨ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਇਸ ਤਰ੍ਹਾਂ ਨਹੀਂ ਤੁਸੀਂ ਇਹਨਾਂ ਦੀ ਚੋਪਿੰਗ ਵੀ ਕਰ ਸਕਦੇ ਹੋ। ਪਿਆਜ਼ ਦੀ ਚੋਪਿੰਗ ਕਰ ਲਈ ਹੈ। ਹੁਣ ਇਹਦੇ ਵਿੱਚ ਹਰੀ ਮਿਰਚ, ਅਦਰਕ ਤੇ ਲਸਣ, ਇਹਨਾਂ ਦੀ ਵੀ ਅਸੀਂ ਚੋਪਿੰਗ ਕਰ ਲੈਂਦੇ ਆ। ਪਹਿਲਾਂ ਇਹਦੀ ਸਟਫਿੰਗ ਤਿਆਰ ਕਰ ਲੈਣੀ ਜਿਹੜੀ ਅਸੀਂ ਮਿਰਚਾਂ ਵਿੱਚ ਭਰਨੀ ਹੈ। ਹੁਣ ਚੱਲਦੇ ਆ ਗੈਸ ਵੱਲ। ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਪਾ ਦਿੰਦੇ ਆ ਤੇਲ। ਕੋਈ ਵੀ ਤੁਸੀਂ ਕੁਕਿੰਗ ਆਇਲ ਤੁਸੀਂ ਲੈ ਸਕਦੇ ਹੋ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਜੀਰਾ। ਜੀਰਾ ਵੀ ਸਾਡਾ ਗੋਲਡਨ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਪਿਆਜ਼ ਤੇ ਦੂਜਾ ਹਰੀ ਮਿਰਚ, ਲਸਣ, ਜਿਹੜਾ ਅਦਰਕ ਆਪਾਂ ਚੌਪ ਕੀਤਾ ਸੀਗਾ ਉਹ ਪਾ ਦੇਣਾ ਹੈ। ਹੁਣ ਤੁਸੀਂ ਕਹੋਗੇ ਇਹਦੇ ਵਿੱਚ ਕਿਹੜੀ ਨਵੀਂ ਚੀਜ਼ ਹੈ? ਇਹ ਤਾਂ ਹਰੇਕ ਆਪਾਂ ਜਦ ਕੋਈ ਵੀ ਭਰਵੀਂ ਚੀਜ਼ ਬਣਾਉਂਦੇ ਆ ਤਾਂ ਉਹਦੇ ਵਿੱਚ ਇਹ ਪਾਈ ਜਾਂਦੀ ਹੈ। ਅੱਜ ਜਿਹੜੀ ਆਪਾਂ ਪਾਣੀ ਹੈ ਇਹਦੇ ਵਿੱਚ ਚੀਜ਼, ਉਹ ਮੈਂ ਤੁਹਾਨੂੰ ਦੱਸਦੀ ਆ ਉਹ ਨਵੀਂ ਚੀਜ਼ ਇਹਦੇ ਵਿੱਚ ਕਿਹੜੀ ਹੈ। ਜਦ ਤੱਕ ਸਾਡਾ ਇੱਧਰ ਇਹ ਤੜਕਾ ਭੁੱਜਦਾ ਏ, ਆਪਾਂ ਉਹ ਇੱਕ ਹੋਰ ਜਿਹੜੀ ਚੀਜ਼ ਪਾਣੀ ਹੈ ਉਹ ਵੀ ਆਪਾਂ ਤਿਆਰ ਕਰ ਲੈਂਦੇ ਆ। ਉਹ ਅਸੀਂ ਇਹਦੇ ਵਿੱਚ ਪਾਣੀਆਂ ਹੈ ਸਵੇਰ ਦੀਆਂ ਬਚੀਆਂ ਹੋਈਆਂ ਦੋ ਰੋਟੀਆਂ। ਤੁਸੀਂ ਤਾਜ਼ੀ ਵੀ ਫੁਲਕਾ ਇਹ ਬਣਾ ਕੇ ਪਾ ਸਕਦੇ ਹੋ, ਜਾਂ ਸਵੇਰ ਦੇ ਬਚੇ ਹੋਏ ਹੋਏਗਾ ਤਾਂ ਤੁਸੀਂ ਉਹ ਵੀ ਇਸਤੇਮਾਲ ਕਰ ਸਕਦੇ ਹੋ। ਹਰੇਕ ਘਰ ਵਿੱਚ ਪਈ ਹੋਈ ਹੁੰਦੀ ਹੈ ਰੋਟੀ ਹੈ। ਅੱਜ ਤੱਕ ਤੁਸੀਂ ਇਹ ਕਦੇ ਜੇ ਤੁਸੀਂ ਪਹਿਲਾਂ ਇਸ ਤਰ੍ਹਾਂ ਸ਼ਿਮਲਾ ਮਿਰਚ ਭਰਵੀਂ ਬਣਾਈ ਹੈ ਤਾਂ ਮੈਨੂੰ ਜ਼ਰੂਰ ਦੱਸਿਓ। ਜੇ ਨਹੀਂ ਬਣਾਈ ਹੈ ਤਾਂ ਇੱਕ ਵਾਰ ਤੁਸੀਂ ਇਸ ਤਰੀਕੇ ਨੂੰ ਜ਼ਰੂਰ ਟਰਾਈ ਕਰਿਓ। ਉਮੀਦ ਹੈ ਤੁਹਾਨੂੰ ਇਹ ਬਹੁਤ ਹੀ ਜ਼ਿਆਦਾ ਪਸੰਦ ਆਊਗਾ। ਹੁਣ ਅਸੀਂ ਇਹਦੇ ਟੁਕੜੇ ਕਰਕੇ ਇੱਕ ਜੱਗ ਵਿੱਚ ਪਾ ਲੈਂਦੇ ਤੇ ਇਹਨੂੰ ਦਰਦਰੀ ਜਿਹੀ ਪੀਸ ਲੈਂਦੇ ਆ। ਰੋਟੀ ਬਸ ਇਸ ਤਰ੍ਹਾਂ ਦੀ ਤੁਸੀਂ ਦਰਦਰੀ ਜਿਹੀ ਕਰ ਲਿਓ। ਇਹਦੇ ਨਾਲ ਸ਼ਿਮਲਾ ਮਿਰਚ ਦਾ ਫਲੇਵਰ ਤਾਂ ਬਿਲਕੁਲ ਚੇਂਜ ਹੀ ਹੋ ਜਾਂਦਾ ਹੈ। ਤੇ ਆਲੂ ਤੇ ਸ਼ਿਮਲਾ ਮਿਰਚ ਅਸੀਂ ਬਾਅਦ ਵਿੱਚ ਪਾਵਾਂਗੇ, ਜਦ ਸਾਡਾ ਤੜਕਾ ਜਿਹੜਾ ਪਿਆਜ਼ਾਂ ਵਾਲਾ ਹੈਗਾ ਭੁੱਜ ਜਾਊਗਾ, ਉਸ ਤੋਂ ਬਾਅਦ ਵਿੱਚ ਅਸੀਂ ਇਹ ਪਾਵਾਂਗੇ।
ਮੈਂ ਇਸ ਤੋਂ ਪਹਿਲਾਂ ਦੋ ਵਾਰ ਇਸ ਤਰੀਕੇ ਦੇ ਨਾਲ ਭਰਵੀਂ ਸ਼ਿਮਲਾ ਮਿਰਚ ਬਣਾਈ ਹੈ, ਇੱਕ ਅਲੱਗ ਤਰੀਕੇ ਨਾਲ ਬਣਾਈ ਸੀ। ਮੈਂ ਜਿਹੜਾ ਮਸਾਲਾ ਹੈਗਾ ਕੋਈ ਨਹੀਂ ਮੈਂ ਭੁੰਨਿਆ, ਮੈਂ ਡਾਇਰੈਕਟ ਹੀ ਸਾਰਾ ਮਸਾਲੇ ਦੀ ਚੋਪਿੰਗ ਕਰਕੇ ਤੇ ਮਿਰਚਾਂ 'ਚ ਭਰਤੀ। ਤੇ ਉਹਦੇ ਨਾਲ ਇਹ ਹੁੰਦਾ ਹੈ ਕਿ ਇਹਨਾਂ ਵਿੱਚ ਕਾਫੀ ਪਾਣੀ ਹੁੰਦਾ ਹੈ, ਜਿਸ ਤਰ੍ਹਾਂ ਪਿਆਜ਼ ਹੋ ਗਏ, ਲਸਣ, ਅਦਰਕ, ਕਿੰਨਾ ਜ਼ਿਆਦਾ ਇਹਨਾਂ ਵਿੱਚ ਪਾਣੀ ਹੁੰਦਾ, ਉਹਦੇ ਨਾਲ ਨਾ ਉਹ ਫਲੇਵਰ ਨਹੀਂ ਬਣਦਾ ਹੈ ਕਿ ਸ਼ਿਮਲਾ ਮਿਰਚ ਭਰਵੀਂ ਅੱਜ ਮੈਂ ਤੀਜੀ ਵਾਰ ਬਣਾਈ ਹੈ, ਇਸ ਲਈ ਮੈਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਈ ਹੈ। ਜੇ ਤੁਸੀਂ ਵੀ ਸ਼ਿਮਲਾ ਮਿਰਚ ਬਣਾਉਣੀ ਹੈ ਤਾਂ ਇਸ ਤਰੀਕੇ ਦੇ ਨਾਲ ਬਣਾਇਓ, ਇਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਫਲੇਵਰ ਆਉਂਦਾ ਹੈ। ਇਹਦੇ ਨਾਲ ਇਹ ਹੁੰਦਾ ਕਿ ਪਾਣੀ ਸਾਰਾ ਸੋਸ ਹੋ ਜਾਂਦਾ ਹੈ, ਤਾਂ ਜਿਹੜਾ ਮਸਾਲਾ ਹੈਗਾ ਬਿਲਕੁਲ ਐਨ ਇਹ ਪੱਕਿਆ ਵਾ ਹੁੰਦਾ। 2 ਕੁ ਮਿੰਟ ਆਪਾਂ ਮਸਾਲੇ ਨੂੰ ਹੋਰ ਇਹਨੂੰ ਪਕਾ ਲੈਂਦੇ ਆ। ਮਸਾਲਾ ਸਾਡਾ ਹਲਕਾ ਜਿਹਾ ਗੋਲਡਨ ਬਰਾਊਨ ਹੋ ਗਿਆ। ਹੁਣ ਗੈਸ ਕਰਦੇ ਆ ਲੋ ਤੇ ਇਹਦੇ ਵਿੱਚ ਆਲੂ ਹੈ ਇਸ ਤਰ੍ਹਾਂ ਤੁਸੀਂ ਪਾ ਲੈਣਾ ਹੈ ਤੇ ਨਾਲ ਹੀ ਪਾ ਦਿੰਦੇ ਆ ਚੂਰਾ ਕੀਤੀ ਹੋਈ ਰੋਟੀ। ਹੁਣ ਇਹਦੇ ਵਿੱਚ ਪਾ ਦਿੰਦੇ ਆ ਪਾਊਡਰ ਮਸਾਲੇ। ਪਾਊਡਰ ਮਸਾਲੇ ਵੀ ਬਹੁਤੇ ਨਹੀਂ ਪਾਣੇ, ਬਿਲਕੁਲ ਆਪਾਂ ਤਿੰਨ ਹੀ ਪਾਊਡਰ ਮਸਾਲੇ ਪਾਣੇ ਹੈ। ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ, ਗਰਮ ਮਸਾਲਾ, ਹਲਦੀ ਪਾਊਡਰ। ਇਹਦੇ ਵਿੱਚ ਇਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ, ਜੇ ਤੁਸੀਂ ਲਾਲ ਮਿਰਚ ਪਾਊਡਰ ਪਾਉਣਾ ਚਾਹੁੰਦੇ ਹੋ ਤਾਂ ਲਾਲ ਮਿਰਚ ਪਾਊਡਰ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਇਹਦੇ ਵਿੱਚ ਮੈਂ ਹਰੀ ਮਿਰਚ ਹੀ ਜ਼ਿਆਦਾ ਪਾਈ ਹੈ, ਇਸ ਲਈ ਮੈਂ ਲਾਲ ਮਿਰਚ ਪਾਊਡਰ ਇਹਦਾ ਇਸਤੇਮਾਲ ਨਹੀਂ ਕਰੂੰਗੀ ਹੈ। ਹੁਣ ਇਹਨੂੰ ਮਿਕਸ ਕਰਕੇ ਗੈਸ ਬਿਲਕੁਲ ਲੋ ਹੀ ਰੱਖਣਾ ਹੈ ਤੇ 1-2 ਮਿੰਟ ਇਸ ਤਰ੍ਹਾਂ ਤੁਸੀਂ ਆਲੂ ਤੇ ਰੋਟੀ ਪਾ ਕੇ ਇਹਨੂੰ ਝੱਸ ਲੈਣਾ ਹੈ। ਜਿਹੜਾ ਐਕਸਟਰਾ ਮਾੜਾ ਮੋਟਾ ਇਹਦੇ ਵਿੱਚ ਪਾਣੀ ਹੈ, ਆਲੂ ਤੇ ਰੋਟੀ ਨਾਲ ਹੀ ਸੋਖ ਲੈਣਾ ਹੈ ਇਹ। ਇਹਦੇ ਵਿੱਚ ਹੋਰ ਜ਼ਿਆਦਾ ਮਸਾਲਿਆਂ ਦੀ ਜ਼ਰੂਰਤ ਹੀ ਨਹੀਂ ਪੈਂਦੀ। ਇਹਦੇ ਵਿੱਚ ਆਪਾਂ ਜਿਹੜੀ ਰੋਟੀ ਪਾਈ ਹੈ, ਹੁਣ 2 ਮਿੰਟ ਜਿਹੜਾ ਇਹਨੂੰ ਪਕਾਉਣਾ ਹੈ। ਇਹਦੇ ਨਾਲ ਤੜਕਾ ਇੰਨਾ ਜ਼ਿਆਦਾ ਵਧੀਆ ਬਣ ਜਾਂਦਾ ਹੈ, ਜਿਸ ਤਰ੍ਹਾਂ ਪਕੌੜੇ ਹੁੰਦੇ ਆ ਨਾ, ਥੋੜ੍ਹੇ ਜਿਹੇ ਕੁਰਕੁਰੇ ਜਿਹੇ ਪਕੌੜੇ। ਰੋਟੀ ਪਾਉਣ ਨਾਲ ਇਹ ਫਾਇਦਾ ਹੋ ਜਾਂਦਾ ਕਿ ਕੁਰਕੁਰੇ ਜਿਹੇ ਬਣਦੇ ਹੈ। ਵਿਚਲੀ ਇਹਦੀ ਸਟਫਿੰਗ ਇੰਨੀ ਜ਼ਿਆਦਾ ਸਵਾਦ ਬਣਦੀ ਹੈ। ਇਹ ਸਟਫਿੰਗ ਤੁਸੀਂ ਇਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਹੋ। ਜੇ ਤੁਸੀਂ ਭਰਵੀਆਂ ਕੋਈ ਵੀ ਚੀਜ਼ ਭਰਵੀਂ ਨਹੀਂ ਬਣਾਉਣੀ ਹੈ, ਭਰਵੀਂ ਮਿਰਚ ਨਹੀਂ ਬਣਾਉਣੀ ਹੈ, ਤੇ ਇਹਦੀ ਸਟਫਿੰਗ ਤੁਸੀਂ ਇਸ ਤਰ੍ਹਾਂ ਹੀ ਦੇਖਿਓ ਸਭ ਰੋਟੀ ਨਾਲ ਖਾ ਕੇ ਕਿੰਨੀ ਜ਼ਿਆਦਾ ਇਹ ਸਵਾਦ ਲੱਗਦੀ ਹੈ।
ਸਟਫਿੰਗ ਸਾਡੀ ਬਣ ਕੇ ਤਿਆਰ ਹੈ ਤੇ ਇਹਨੂੰ ਆਪਾਂ ਚੈੱਕ ਵੀ ਕਰ ਲੈਂਦੇ ਹੈ। ਜੇ ਨਮਕ ਤੇ ਮਿਰਚ ਥੋੜ੍ਹੀ ਜਿਹੀ ਘੱਟ ਹੋਵਾ ਤਾਂ ਹੁਣੇ ਹੁਣ ਅਸੀਂ ਪਾ ਸਕਦੇ ਆ। ਬਿਲਕੁਲ ਐਨ ਸਹੀ ਹੈ ਤੇ ਟੇਸਟ ਲਾਜਵਾਬ, ਇੰਨਾ ਜ਼ਿਆਦਾ ਸਵਾਦ ਹੈ ਨਾ। ਹੁਣ ਕਰਦੇ ਆ ਗੈਸ ਬੰਦ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਆ। ਠੰਡਾ ਹੋਣ ਤੋਂ ਬਾਅਦ ਆਪਾਂ ਸ਼ਿਮਲਾ ਮਿਰਚ ਵਿੱਚ ਇਹਨੂੰ ਅਸੀਂ ਭਰ ਲਵਾਂਗੇ। ਸਟਫਿੰਗ ਸਾਡੀ ਠੰਡੀ ਹੋ ਗਈ ਹੈ। ਹੁਣ ਅਸੀਂ ਇਹਨਾਂ ਨੂੰ ਮਿਰਚਾਂ ਵਿੱਚ ਭਰ ਲੈਂਦੇ ਆ। ਇਸ ਤਰ੍ਹਾਂ ਤੁਸੀਂ ਦਬਾ ਦਬਾ ਕੇ ਭਰ ਲੈਣੇ। ਜੇ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਘੱਟ ਪਾ ਸਕਦੇ ਹੋ। ਸਾਰੀਆਂ ਮਿਰਚਾਂ ਨੂੰ ਆਪਾਂ ਭਰ ਕੇ ਇਹਨਾਂ ਨੂੰ ਰੱਖ ਲੈਂਦੇ ਆ। ਮਿਰਚਾਂ ਆਪਾਂ ਭਰ ਕੇ ਰੱਖ ਲਈਆਂ ਤੇ ਇੰਨੀ ਕੁ ਸਟਫਿੰਗ ਸਾਡੇ ਕੋਲ ਬਚ ਗਈ। ਮਿਰਚਾਂ ਭਰ ਕੇ ਸਾਡੀਆਂ ਤਿਆਰ ਹੈ। ਤੇ ਆਪਾਂ ਜਿਹੜਾ ਇਸ ਤਰ੍ਹਾਂ ਉੱਪਰ ਲਿਆ ਸੀ, ਕਟਿੰਗ ਉੱਪਰ ਤੋਂ ਕੀਤੀ ਸੀਗੀ, ਇਹਨਾਂ ਨੂੰ ਇਸ ਤਰ੍ਹਾਂ ਅਸੀਂ ਉੱਪਰ ਤੇ ਢੱਕ ਦੇਣਾ ਹੈ। ਇਸ ਤਰ੍ਹਾਂ ਤੁਸੀਂ ਦੇਖ ਲੈਣਾ ਆਪਾਂ ਕਿ ਕਿਹੜੀ ਮਿਰਚ ਦਾ ਕਿਹੜਾ ਪਾਰਟ ਹੈ। ਇਸ ਲਈ ਇਹਨਾਂ ਦੀ ਉੱਪਰ ਤੋਂ ਅਸੀਂ ਡੰਡੀ ਨਹੀਂ ਨਿਕਾਲੀ ਹੈਗੀ ਕਿ ਜਿਹੜਾ ਮਸਾਲਾ ਹੈ ਜਦ ਅਸੀਂ ਫਰਾਈ ਕਰਨਾ ਤਾਂ ਮਿਰਚ ਤਾਂ ਸਿੱਧੀ ਇਸ ਤਰ੍ਹਾਂ ਖੜਨੀ ਨਹੀਂ ਹੈਗੀ ਹੈ। ਮਿਰਚ ਨੂੰ ਆਪਾਂ ਇਸ ਤਰ੍ਹਾਂ ਹੀ ਰੱਖਾਂਗੇ ਹੈ। ਇਸ ਲਈ ਉੱਪਰ ਤੇ ਇਹਦੀ ਅਸੀਂ ਡੰਡੀ ਨਹੀਂ ਨਿਕਾਲੀ ਹੈ। ਇਹਦੇ ਨਾਲ ਇਹ ਕਰਾਂਗੇ, ਹੁਣ ਇਹ ਉੱਪਰ ਤੇ ਜਿਹੜਾ ਹੈਗਾ ਇਹਦਾ ਪਾਰਟ ਉੱਪਰ ਤੇ ਨਿਕਲਣਾ, ਇਸ ਤਰ੍ਹਾਂ ਤੁਸੀਂ ਆਹ ਵਾਲੀਆਂ ਸਟਿਕ ਜਿਹੜੀ ਹੁੰਦੀ ਹੈ ਇਹ ਲੈ ਕੇ ਇਹਨੂੰ ਤੁਸੀਂ ਇਸ ਤਰ੍ਹਾਂ ਸੀਲ ਕਰ ਦੇਣਾ ਕਿ ਸਟਫਿੰਗ ਸਾਡੀ ਜਿਹੜੀ ਵਿੱਚ ਹੈ ਐਨ ਇਸੀ ਤਰ੍ਹਾਂ ਰਵਾ ਤੇ ਬਾਹਰ ਨਾ ਨਿਕਲਾ। ਐਨ ਦੇਖੋ ਤੁਸੀਂ, ਐਨ ਇਸ ਸੀਲ ਹੋ ਗਈ ਹੈ। ਆਪਾਂ ਇਸ ਤਰ੍ਹਾਂ ਸਾਰੀਆਂ ਮਿਰਚਾਂ ਨੂੰ ਸੀਲ ਕਰਕੇ ਇਹਨਾਂ ਨੂੰ ਰੱਖ ਦਿੰਦੇ ਆ। ਐਨ ਮਿਰਚ ਜਿਹੜੀ ਹੈਗੀ ਆ, ਉੱਪਰਲਾ ਹਿੱਸਾ ਜਿਹੜਾ ਹੈਗਾ ਉਸੀ ਮਿਰਚ ਦਾ ਪਾਰਟ ਲੈਣਾ ਹੈ। ਜੇ ਆਪਾਂ ਇਹ ਦੂਜੇ ਲੈ ਲਵਾਂਗੇ ਤਾਂ ਅੱਗਾ ਪਿੱਛਾ ਥੋੜ੍ਹਾ ਜਿਹਾ ਹੋ ਜਾਊਗਾ। ਜਿਸ ਤਰ੍ਹਾਂ ਮਿਰਚ ਵੱਡੀ ਹੈ, ਇਹਦਾ ਵੱਡਾ ਪਾਰਟ ਹੈ ਇਹਦਾ, ਇਸ ਲਈ ਤੁਸੀਂ ਇਸ ਤਰ੍ਹਾਂ ਸੇਮ ਤੁਸੀਂ ਇੱਕ ਦੇਖ ਲੈਣਾ ਹੈ। ਮਿਰਚਾਂ ਸਾਡੀਆਂ ਹੋ ਗਈਆਂ ਬਿਲਕੁਲ ਸੀਲ। ਹੁਣ ਤੁਸੀਂ ਇਹਨੂੰ ਜਿਸ ਤਰ੍ਹਾਂ ਵੀ ਮਰਜ਼ੀ ਰੱਖੋ, ਇਹਦੀ ਸਟਫਿੰਗ ਬਾਹਰ ਨਹੀਂ ਆਣੀ ਹੈਗੀ। ਜੇ ਵੱਡੀ ਮਿਰਚ ਹੈ ਤਾਂ ਤੁਸੀਂ ਇਹਨਾਂ ਨੂੰ 3 ਤੋਂ 4 ਤੀਲੀਆਂ ਲਗਾ ਸਕਦੇ, ਨਹੀਂ ਤਾਂ 2 ਤੀਲਾਂ ਦੇ ਨਾਲ ਐਨ ਇਹ ਸੀਲ ਹੋ ਜਾਂਦੀ ਹੈ। ਹੁਣ ਚੱਲਦੇ ਆ ਦੁਬਾਰਾ ਫੇਰ ਗੈਸ ਵੱਲ। ਗੈਸ ਤੇ ਦੁਬਾਰਾ ਫੇਰ ਆਪਾਂ ਪੈਨ ਰੱਖ ਲਿਆ ਹੈ। ਹੁਣ ਇਹਦੇ ਵਿੱਚ ਫੇਰ ਤੇਲ ਪਾ ਦਿੰਦੇ ਆ। ਕੜਛੀ ਕੁ ਤੇਲ ਦੀ ਲੈਣੀ ਹੈ, ਜ਼ਿਆਦਾ ਨਹੀਂ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਰੱਖ ਦਿੰਦੇ ਅਸੀਂ ਮਿਰਚਾਂ।
ਇਸ ਲਈ ਮੈਂ ਪੈਨ ਲਿਆ ਹੈ ਕਿ ਪੈਨ ਵਿੱਚ ਸਾਰੀਆਂ ਇਕੱਠੀਆਂ ਹੀ ਮਿਰਚਾਂ ਰੱਖ ਹੋ ਜਾਂਦੀਆਂ। ਜੇ ਦੂਜੀ ਕੜਾਹੀ ਹੋਵੇ ਤਾਂ ਕੜਾਹੀ ਦਾ ਮੂੰਹ ਥੱਲੇ ਤੇ ਹੈਗਾ, ਡੂੰਘੀ ਹੁੰਦੀ ਹੈ, ਉਹਦੇ ਵਿੱਚ ਦੋ ਵਾਰ ਕਰਕੇ ਸਾਨੂੰ ਫਰਾਈ ਕਰਨੀਆਂ ਪੈਣੀਆਂ ਤੀਆਂ। ਇਸ ਲਈ ਤੁਸੀਂ ਵੀ ਪੈਨ ਲਿਓ ਤੇ ਪੈਨ ਵਿੱਚ ਹੀ ਇਹਨਾਂ ਨੂੰ ਤੁਸੀਂ ਫਰਾਈ ਥੋੜ੍ਹਾ ਜਿਹਾ ਤੇਲ ਪਾ ਕੇ ਫਰਾਈ ਕਰ ਲੈਣਾ। ਇਹਨਾਂ ਨੂੰ ਪਕਾਵਾਂਗੇ ਅਸੀਂ ਬਿਲਕੁਲ ਲੋ ਆਂਚ ਤੇ। ਟਾਈਮ ਥੋੜ੍ਹਾ ਜਿਹਾ ਇਹਨੂੰ ਜ਼ਿਆਦਾ ਲੱਗੂਗਾ ਇਹ ਬਣਨ ਨੂੰ, ਪਰ ਜਦ ਇਹਨੂੰ ਮਿੱਠੀ ਮਿੱਠੀ ਆਂਚ ਤੇ ਬਣੂਗੇ ਤਾਂ ਬਹੁਤ ਹੀ ਜ਼ਿਆਦਾ ਇਹ ਵਧੀਆ ਬਣਦੀ ਹੈ ਤੇ ਐਨ ਚੰਗੀ ਤਰ੍ਹਾਂ ਇਹ ਵਿੱਚ ਤੋਂ ਵੀ ਪੱਕ ਜਾਂਦੀ ਹੈ ਤੇ ਬਾਹਰ ਤੇ ਵੀ ਪੱਕ ਜਾਂਦੀ ਹੈ। ਸਟਫਿੰਗ ਤਾਂ ਸਾਡੀ ਪਹਿਲੇ ਜਿਹੜੀ ਹੈ ਪੱਕੀ ਹੋਈ ਹੈ। ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਢੱਕਣ ਨਾਲ ਥੋੜ੍ਹਾ ਜਿਹਾ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਬਣ ਕੇ ਤਿਆਰ ਹੈ ਸਾਡੀ ਭਰਵੀਂ ਸ਼ਿਮਲਾ ਮਿਰਚ ਨਵੇਂ ਤਰੀਕੇ ਦੇ ਨਾਲ ਤੇ ਨਵੇਂ ਫਲੇਵਰ ਦੀ। ਇਸ ਤਰੀਕੇ ਦੇ ਨਾਲ ਤੁਸੀਂ ਵੀ ਬਣਾ ਸਕਦੇ ਹੋ, ਬਹੁਤ ਹੀ ਵਧੀਆ ਤੇ ਚਟਕਾਰੇਦਾਰ ਬਣਦੀ ਹੈ। ਦੇਖ ਸਕਦੇ ਤੁਸੀਂ ਇਹਦੇ ਵਿੱਚ ਜਿਹੜਾ ਮੈਂ ਤੇਲ ਪਾਇਆ ਤਾ, ਉਹਦੇ ਵਿੱਚੋਂ ਵੀ ਕਿੰਨਾ ਤੇਲ ਥੋੜ੍ਹਾ ਬਚ ਗਿਆ। 5 ਤੋਂ 6 ਚਮਚੇ ਬਚ ਗਏ ਹੋਣੇ ਆ ਤੇਲ ਦੇ, ਤੇ ਇੱਕ ਕੜਛੀ ਆਪਾਂ ਤੇਲ ਦੀ ਲਈ ਹੈ, ਕਿਉਂਕਿ ਆਪਾਂ ਲੋ ਆਂਚ ਤੇ ਪਕਾਇਆ ਹੈ ਤਾਂ ਚੰਗੀ ਤਰ੍ਹਾਂ ਐਨ ਇਹ ਪੱਕ ਗਈ। ਦੇਖ ਸਕਦੇ ਹੋ ਤੁਸੀਂ ਜਿਹੜੀ ਇਹਦੀ ਸਟਫਿੰਗ ਹੈ ਬਿਲਕੁਲ ਐਨ ਵਿੱਚ ਹੈ। ਜੇ ਅਸੀਂ ਇਸ ਤਰ੍ਹਾਂ ਹੀ ਬਣਾਉਂਦੇ ਤਾਂ ਸਟਫਿੰਗ ਜਿਹੜੀ ਹੈ ਬਾਹਰ ਆ ਜਾਂਦੀ ਹੈ ਤੇ ਕਾਫੀ ਜਲ ਵੀ ਜਾਂਦੀ ਹੈ। ਹੁਣ ਸਟਫਿੰਗ ਵੀ ਐਨ ਬਿਲਕੁਲ ਸਹੀ ਹੈ ਤੇ ਮਿਰਚਾਂ ਵੀ ਪੱਕ ਕੇ ਸਾਡੀਆਂ ਤਿਆਰ ਹੈ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ ਤਾਂ ਕਿ ਹਰੇਕ ਇਹ ਇਸ ਤਰੀਕੇ ਦੇ ਨਾਲ ਭਰਵੀਂ ਸ਼ਿਮਲਾ ਮਿਰਚ ਬਣਾ ਸਕਣ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।